ਇੱਥੋਂ ਜਿਹੜੀ ਗੰਦਗੀ ਹੈ ਚੱਕੀ ਜਾ ਰਹੀ ਹੈ ਔਰ ਇੱਥੋਂ ਲੰਘਣਾ ਬੜਾ ਮੁਸ਼ਕਲ ਹੁੰਦਾ ਸੀ ਔਰ ਜਿਹੜੀ ਕਿ ਇੱਥੇ ਗੱਡੀਆਂ ਖੜੀਆਂ ਸੀ, ਕਿਉਂਕਿ ਇੱਥੇ ਕਾਫੀ ਪਹਿਲਾਂ ਸਿਟੀ ਟੂ ਥਾਣਾ ਸੀ, ਉਸ ਕਰਕੇ ਕੁਝ ਗੱਡੀਆਂ ਫੜੀਆਂ ਹੋਈਆਂ ਸੀ, ਉਹ ਇੱਥੇ ਖੜੀਆਂ ਸੀ। ਇਹਨਾਂ ਦੀ ਵਾਰ-ਵਾਰ ਇਹਨਾਂ ਦੀ ਰਿਕੁਐਸਟ ਸੀਗੀ, ਬੇਨਤੀ ਸੀ। ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟਸ ਕਰਿਓ। ਮੈਨੂੰ ਦਿਓ ਇਜਾਜ਼ਤ, ਸਰਬਜੀਤ ਸਿੰਘ, ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਪੀਬੀ ਛੱਬੀ ਨਿਊਜ਼ ਚੈਨਲ ਤੇ ਮੈਂ ਹਾਂ ਸਰਬਜੀਤ ਸਿੰਘ। ਮੁਹੱਲਾ ਗੋਬਿੰਦਪੁਰਾ ਔਰ ਜਿਹੜਾ ਕਿ ਹਿੰਦੀ ਪੁੱਤਰੀ ਪਾਠਸ਼ਾਲਾ ਸਕੂਲ ਤੇ ਲਾਲਾ ਸਰਕਾਰੂਮਲ ਸਕੂਲ ਨੂੰ ਰਸਤਾ ਜਾਂਦਾ, ਬਹੁਤ ਜ਼ਿਆਦਾ ਮੇਨ ਨੈਸ਼ਨਲ ਹਾਈਵੇ ਤੋਂ ਵੀ ਲੈ ਕੇ ਇੱਥੇ ਇਕੱਠ ਹੋ ਜਾਂਦਾ ਸੀ।
ਪਹਿਲਾਂ ਤਾਂ ਅਸੀਂ ਸੌਂਦ ਸਾਹਿਬ ਦਾ, ਮੰਤਰੀ ਸਾਹਿਬ ਜੀ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਉਹਨਾਂ ਨੇ ਇੱਕ ਸਾਡੇ ਛੋਟੀ ਜਿਹੀ ਰਿਕੁਐਸਟ ਤੇ ਚੌਵੀ ਘੰਟਿਆਂ ਤੋਂ ਪਹਿਲਾਂ ਸਾਡੀ ਇਸ ਸਮੱਸਿਆ ਦਾ ਹੱਲ ਕੀਤਾ। ਟ੍ਰੈਫਿਕ ਬਹੁਤ ਰਹਿੰਦਾ ਸੀ ਇੱਥੇ, ਜਿਸ ਤਰ੍ਹਾਂ ਕਿ ਤੁਸੀਂ ਐਨ ਐਚ ਵਨ ਤੇ ਚੱਲ ਜਾਓ ਜਾਂ ਉਰੇ ਚੱਲ ਜਾਓ, ਕਿਉਂਕਿ ਇਹ ਸ਼ਹਿਰ ਦਾ ਇੱਕ ਬਾਈਪਾਸ ਹੈ। ਇਹ ਬਾਈਪਾਸ ਹੋਣ ਦੇ ਨਾਲ ਦੇਖੋ ਇੱਥੇ ਤਿੰਨ ਚਾਰ ਸਕੂਲ ਨੇ, ਬਾਈ ਜੀ ਦੀ ਕੁਟੀ ਹੈ, ਦੋ ਤਿੰਨ ਮੰਦਿਰ ਨੇ, ਸ਼ਮਸ਼ਾਨ ਘਾਟ ਵੀ ਹੈ ਜੀ, ਸ਼ਹਿਰ ਨੂੰ ਰਸਤਾ ਜਾਂਦਾ, ਦੁੱਧਲੇ ਡੈਰੀਆਂ ਨੇ। ਹਰ ਇੱਕ ਬੰਦੇ ਨੂੰ ਇੱਥੋਂ ਦੀ ਹੋ ਕੇ ਨਿਕਲਣਾ ਪੈਂਦਾ, ਬੜੀ ਦਿੱਕਤਾਂ ਦਾ ਸਾਹਮਣਾ ਕਰਨਾ। ਮੈਂ ਛੋਟੇ ਛੋਟੇ ਬੱਚੇ ਕਈ ਵਾਰ ਉਰੇ ਫਸ ਜਾਂਦੇ ਸੀ, ਉਹਨਾਂ ਨੂੰ ਅਸੀਂ ਛੱਡ ਕੇ ਆਉਂਦੇ ਹੁੰਦੇ ਸੀ। ਤਾਂ ਸਾਡਾ ਮਾਣਯੋਗ ਮੰਤਰੀ ਸਾਹਿਬ ਦੇ ਲਈ ਇੱਕ ਛੋਟੀ ਜਿਹੜੀ ਰਿਕੁਐਸਟ ਕੀਤੀ ਸੀ, ਉਹਨਾਂ ਨੇ ਸਾਡੀ ਇਹ ਕਬੂਲ ਕੀਤੀ ਹੈ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਅਸੀਂ ਐਸਐਸਪੀ ਮੈਮ ਜੋਤੀ ਯਾਦਵ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਸਾਰਾ ਉਰੋਂ ਦੀ ਮਾਲ ਚੁਕਵਾਇਆ ਹੈ, ਮਾਲਖਾਨੇ 'ਚ ਪਹੁੰਚਾਇਆ ਹੈ, ਸਾਨੂੰ ਰਾਹਤ ਦਿੱਤੀ ਹੈ। ਅਸੀਂ ਬਹੁਤ ਬਹੁਤ ਉਹਨਾਂ ਦਾ ਸ਼ੁਕਰਗੁਜ਼ਾਰ ਕਰਦੇ ਹਾਂ। ਵੀਰ ਜੀ, ਅਸੀਂ ਬਹੁਤ ਵਾਰ ਹੱਥ ਜੋੜ ਕੇ ਰਿਕੁਐਸਟ ਵੀ ਕੀਤੀ ਹੈ, ਅਸੀਂ ਗੁੱਸੇ ਦੇ ਨਾਲ ਵੀ ਕੀਤੀ ਹੈ ਤੇ ਹੁਣ ਵੀ ਅਸੀਂ ਦੁਬਾਰਾ ਵੀ ਕਰਾਂਗੇ, ਕਿਉਂਕਿ ਆਪਾਂ ਪੰਜਾਬ ਸਰਕਾਰ ਦਾ ਵੀ ਇਹੀ ਚੱਲ ਰਿਹਾ ਹੈ ਕਿ ਸਵੱਛ ਭਾਰਤ ਵੀ ਚੱਲ ਰਿਹਾ, ਸਵੱਛ ਪੰਜਾਬ ਵੀ ਚੱਲ ਰਿਹਾ। ਆਪਾਂ ਇਹਨੂੰ ਜੇ ਸਾਫ਼ ਰੱਖਾਂਗੇ ਤਾਂ ਆਪਣੇ ਲਈ ਵਧੀਆ ਗੱਲ ਹੈ ਇਹ, ਕਿਉਂਕਿ ਸ਼ਹਿਰ ਦਾ ਲੰਘ ਹੈ, ਲੋਕੀ ਕਹਿਣਗੇ ਕਿੰਨਾ ਸੋਹਣਾ ਵਾਰਡ ਬਣਿਆ ਹੋਇਆ। ਤਾਂ ਹੁਣ ਅਸੀਂ ਇਹ ਕੋਸ਼ਿਸ਼ ਕਰਾਂਗੇ ਕਿ ਵਾਰਡ ਨੰਬਰ ਗਿਆਰਾਂ ਨੂੰ ਖੰਨੇ ਦਾ ਸਭ ਤੋਂ ਸੋਹਣਾ ਵਾਰਡ ਬਣਾਇਆ ਜਾਵੇ।
ਬਹੁਤ ਪੁਰਾਣੀ ਸਾਨੂੰ ਦਿੱਕਤ ਆ ਰਹੀ ਸੀਗੀ, ਥੋੜ੍ਹੀ ਨਹੀਂ ਕਹਿ ਸਕਦੇ, ਜਿਹੜਾ ਕਿ ਸਾਨੂੰ ਡੇਢ ਦੋ ਸਾਲ ਤੋਂ ਸਕੂਲ ਤੋਂ ਜੋ ਛੁੱਟੀ ਹੁੰਦੀ ਸੀਗੀ ਇੱਥੇ ਜਾਮ ਲੱਗ ਜਾਂਦਾ ਸੀ ਰੋਜ਼। ਹੁਣ ਵੀ ਆਪਾਂ ਬੈਠੇ ਹਾਂ, ਖੜ੍ਹੇ ਹਾਂ ਥੋੜ੍ਹੀ ਜਿਹੀ ਥਾਂ 'ਚ, ਇੰਨੀ ਥਾਂ ਦੇਖੋ ਤੁਸੀਂ ਹੁਣੇ ਕਿੰਨੀ ਦੇਰ 'ਚ, ਦਸ ਮਿੰਟ 'ਚ ਕਿੰਨੀ ਦਿੱਕਤ ਆ ਰਹੀ ਹੈ ਲੋਕਾਂ ਨੂੰ। ਤੁਸੀਂ ਦੇਖੋ ਡੇਢ ਦੋ ਸਾਲ 'ਚ ਕਿੰਨਾ ਔਖਾ ਹੋਇਆ, ਬਹੁਤ ਔਖਾ ਸੀ ਸ਼ਮਸ਼ਾਨ ਘਾਟ ਵਾਲਿਆਂ ਨੂੰ, ਸਕੂਲ ਦੇ ਬੱਚਿਆਂ ਨੂੰ, ਗਊਸ਼ਾਲਾ ਵਾਲਿਆਂ ਨੂੰ, ਅਤੇ ਮਤਲਬ ਸਾਰਾ ਸਾਰੇ ਬੰਦੇ ਨੂੰ ਦਿੱਕਤ ਸੀਗੀ। ਅਤੇ thanks ਜੀ ਸਾਡੇ ਮੰਤਰੀ ਜੀ ਦਾ, ਆਪਣੇ ਐਸ ਐਸ ਪੀ ਜੋਤੀ ਯਾਦਵ ਜੀ ਦਾ, ਜਿਨ੍ਹਾਂ ਨੇ ਬੜੇ ਥੋੜ੍ਹੇ ਟਾਈਮ ਦੇ ਵਿੱਚ ਸਾਡੀ ਐਡੀ ਬੜੀ ਸਮੱਸਿਆ ਜਿਹੜੀ ਸਾਨੂੰ ਲੱਗੇ ਨਹੀਂ ਸੀ ਠੀਕ ਹੋਊਗੀ ਹੋ ਗਈ। ਅਤੇ ਸਾਡੇ ਪੁਨੀਤ ਵੀਰ ਜੀ ਨੇ ਵੀ ਭਾਈ ਸਾਡਾ ਬਹੁਤ ਸਾਥ ਦਿੱਤਾ, ਸਾਡੀ ਗੱਲ ਆਪਣਾ ਮੰਤਰੀ ਤੱਕ ਪਹੁੰਚਾਈ ਹੈ, ਇਹਨਾਂ ਦਾ ਵੀ ਧੰਨਵਾਦ ਹੈ। ਬਾਕੀ ਸਾਡੇ ਭਾਈ ਦਾ ਮਾਰਕੀਟ ਵਾਲੇ ਸਾਡੇ ਹੈ ਹੀ ਆ ਵਧੀਆ।
ਤੁਸੀਂ ਪਨੀਤ ਜੀ ਦੀ ਕੀਤੀ ਨਹੀਂ ਵੀ ਆਪਣਾ ਕੈਬਨਿਟ ਮੰਤਰੀ
ਕੀਤੀ ਹੈ, ਬਹੁਤ
ਬਹੁਤ ਵਾਰ ਕੋਸ਼ਿਸ਼ ਕੀਤੀ ਹੈ ਜੀ, ਬਹੁਤ
ਪੰਜਾਬ ਵਿਧਾਇਕ ਦੇ ਨਾਲ?
ਬਹੁਤ ਕੋਸ਼ਿਸ਼ ਕੀਤੀ ਹੈ ਜੀ, ਕੀਤੀ ਹੈ, ਅਖਬਾਰਾਂ 'ਚ ਵੀ ਲਗਵਾਇਆ, ਹੋਰ ਬਹੁਤ ਕੁਛ ਕਰਾਇਆ, ਪਰ ਕਦੀ ਕੋਈ ਰਿਜ਼ਲਟ ਨਿਕਲਿਆ ਨਹੀਂ ਗਾ।
ਵਾਰ ਕੋਸ਼ਿਸ਼ ਕੀਤੀ ਹੈ, ਬਹੁਤ ਵਾਰ।
ਕੋਸ਼ਿਸ਼ ਬਹੁਤ ਕੀਤੀ ਹੈ, ਆ ਹੁਣ ਆ ਕੇ ਮਤਲਬ ਸਾਡਾ ਕੰਮ ਹੋਇਆ ਤਾਂ ਸਾਨੂੰ ਬਹੁਤ ਵਧੀਆ ਲੱਗ ਰਿਹਾ। ਅੱਜ ਇਹ ਚਾਨਣਾ ਹੋ ਗਿਆ ਜਿਹੜਾ ਕਿ ਹਨੇਰਾ ਲੱਗ ਰਿਹਾ ਸਾਨੂੰ ਬਹੁਤ ਦੇਰ ਤੋਂ।
ਤੁਸੀਂ ਮਾਰਕੀਟ ਵਾਲੇ ਹੋ ਸਾਰੇ, ਜੱਦੀ ਪੁਸ਼ਤੀ ਬੈਠੇ ਹੋ ਜੀ, ਕਿਉਂਕਿ ਲੰਘਦੇ ਟੱਪਦੇ ਤੁਹਾਡੇ ਨਾਲ ਵੀ ਦੁਆ ਸਲਾਮ ਹੁੰਦੀ ਹੈ ਔਰ ਇੱਥੇ ਤੇ ਪਰਿਵਾਰ ਵੀ ਰਹਿੰਦੇ ਨੇ, ਉਹਨਾਂ ਦਾ ਵੀ ਤੁਹਾਨੂੰ ਯੋਗਦਾਨ ਹੈ ਜੀ।
ਹਾਂਜੀ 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 ਹਾਂ, ਪਰਿਵਾਰਾਂ ਦਾ ਯੋਗਦਾਨ ਹੈਗਾ। ਬਸ ਹੁਣ ਅਸੀਂ ਬਲਕਿ ਉਹਨਾਂ ਨੂੰ ਵੀ ਕਹਾਂਗੇ ਭਾਈ ਹੁਣ ਜਿਹੜੇ ਪਰਿਵਾਰ ਕੁਛ ਚੰਗਾ ਤਾਂ ਸੀਗਾ, ਬਸ ਕੁਛ ਗਲਤ ਵਾਲੇ ਵੀ ਆ ਜਿਹੜੇ ਕਿ ਕੂੜਾ ਕਾੜਾ ਸੁੱਟਦੇ ਆ ਇੱਥੇ ਹੋਰ ਹੈ। ਹੁਣ ਅਸੀਂ ਇੱਥੇ ਕੋਸ਼ਿਸ਼ ਕਰਾਂਗੇ ਵੀ ਇੱਥੇ ਬੂਟੇ ਬਾਟੇ ਲਗਵਾਏ ਜਾਣ, ਸਾਫ਼ ਸਫਾਈ ਹੋਵੇ ਤੇ ਇਹੀ ਜਿਹੜਾ ਬਹੁਤ ਗੰਦਗੀ ਸੀਗੀ, ਇਹਨੂੰ ਅਸੀਂ ਬਹੁਤ ਸੋਹਣੇ ਥਾਂ 'ਚ ਆਪਣਾ ਕਨਵਰਟ ਕਰਨਾ ਚਾਹੁੰਦੇ ਹਾਂ ਆਪਣੇ ਭਾਈਆਂ ਦੇ ਸਹਿਯੋਗ ਨਾਲ।
ਸੋ ਜਿੱਦਾਂ ਕਿ ਦੁਕਾਨਦਾਰਾਂ ਨੇ ਬਹੁਤ ਬਹੁਤ ਧੰਨਵਾਦ ਕੀਤਾ ਹੈ ਵਿਧਾਇਕ ਸਰਦਾਰ ਤਰਨਪ੍ਰੀਤ ਸਿੰਘ ਸੌਂਦ, ਕੈਬਨਿਟ ਮੰਤਰੀ ਪੰਜਾਬ, ਵੀ ਸਾਡੇ ਪਹਿਲ ਦੇ ਆਧਾਰ ਤੇ ਇਹ ਬੜੇ ਟਾਈਮ ਤੋਂ ਇੱਥੇ ਜੋ ਟ੍ਰੈਫਿਕ ਸੀ, ਮੁਸ਼ਕਲਾਂ ਸੀ, ਉਹਨਾਂ ਦਾ ਹੱਲ ਕੀਤਾ ਗਿਆ। ਕੋਸ਼ਿਸ਼ ਕਰਾਂਗੇ ਵਿਸ਼ਾਲ, ਸਾਡੇ ਸਤਿਕਾਰਯੋਗ ਵਿਸ਼ਾਲ ਪੇਂਟ ਸਟੋਰ ਤੋਂ ਤੁਸੀਂ ਵੀ ਆਪਣੇ ਵਿਚਾਰ ਚੰਦ ਕੁ ਸਾਂਝੇ ਕਰੋ।
ਮੈਂ ਸਭ ਤੋਂ ਪਹਿਲਾਂ ਤਾਂ ਪੀਬੀ ਛੱਬੀ ਚੈਨਲ ਦਾ ਤਹਿ ਦਿਲ ਤੋਂ ਸਵਾਗਤ ਕਰਦਾ, ਜੋ ਕਿ ਇਹ ਸਾਡੇ ਛੋਟੇ ਜਿਹੇ ਆਪਣੇ ਬੁਲਾਵੇ 'ਤੇ ਇੱਥੇ ਪਹੁੰਚੇ ਨੇ ਅਤੇ ਆਪਣੇ ਤਰਨਪ੍ਰੀਤ ਸਿੰਘ ਸੋਹਣ ਜੀ ਦੀ ਕੈਬਨਿਟ ਮੰਤਰੀ ਅਤੇ ਮੈਡਮ ਸਾਡੇ ਜੋਤੀ ਯਾਦਵ ਜੀ ਦਾ ਬਹੁਤ ਤਹਿ ਦਿਲ ਦੀ ਗਹਿਰਾਈਆਂ ਤੋਂ ਸ਼ੁਕਰੀਆ, ਧੰਨਵਾਦ ਉਹਨਾਂ ਦਾ ਜੀ। ਇਹ ਦੋ ਢਾਈ ਸਾਲ ਤੋਂ ਸਾਨੂੰ ਬੜੀ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਸੀਗੀ ਜੀ। ਅਸੀਂ ਬਹੁਤ ਦੁਖੀ ਸੀਗੇ ਇਸ ਚੀਜ਼ ਤੋਂ, ਟ੍ਰੈਫਿਕ ਦੀ ਸਮੱਸਿਆ ਨੂੰ ਲੈ ਕੇ ਬਹੁਤ ਜ਼ਿਆਦਾ ਤੰਗ ਸੀਗੇ। ਇੱਥੇ ਰਸ਼ ਬਹੁਤ ਹੋ ਜਾਂਦਾ ਸੀਗਾ, ਚਾਰ ਪੰਜ ਸਕੂਲ ਸੀਗੇ, ਗਊਸ਼ਾਲਾ ਅਤੇ ਸ਼ਮਸ਼ਾਨ ਘਾਟ ਬਹੁਤ ਅਤੇ ਡਿਆਰੀਆਂ ਦਾ ਮੇਨ ਰਸਤਾ ਸੀਗਾ ਜੀ।
ਸ਼ਮਸ਼ਾਨ ਘਾਟ, ਸਕੂਲ, ਡੈਰੀ।
ਇਹ ਇਹ ਬਹੁਤ ਅਸੀਂ ਤਪੱਸਿਆ ਕੀਤੀ ਅਤੇ ਚੌਵੀ ਘੰਟੇ ਤੋਂ ਪਹਿਲਾਂ ਪਹਿਲਾਂ ਇਹਦਾ ਹੱਲ ਹੋ ਗਿਆ ਜੀ। ਸ਼ੁਕਰੀਆ।
ਚੱਕੀ ਅੱਗੇ ਦੇ ਬਹੁਤ ਜਾਮ ਲੱਗਦਾ ਸੀ, ਬਹੁਤ ਪਰੇਸ਼ਾਨ ਰਹਿੰਦੇ ਸੀ ਅਸੀਂ ਕਿ ਇਹ ਕਿਵੇਂ ਹੋਊਗਾ, ਟਰੈਫ ਟਰੱਕ ਕਿਵੇਂ ਚੱਕੇ ਜਾਣਗੇ। ਇਹ ਤਾਂ ਬਹੁਤ ਵਿਸ਼ਾਲ ਜੀ, ਆਪਣੇ ਸ਼ਿਵ ਕੁਮਾਰ ਜੀ, ਆਪਣੇ ਪੁਨੀਤ ਜੀ ਔਰ ਮੰਤਰੀ ਸਾਹਿਬ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਮੇਰਾ ਇਹ ਸਾਰਾ ਵੱਡਾ ਇੰਨਾ ਵੱਡਾ ਕੰਮ ਕੀਤਾ।
ਮਹੱਲੇ ਦੇ ਸਹਿਯੋਗ ਨਾਲ ਸਾਰਾ ਕੰਮ ਹੋਇਆ। ਪਹਿਲਾਂ ਵੀ ਅਸੀਂ ਐਪਲੀਕੇਸ਼ਨ ਦੇ ਕੇ ਆਏ ਸੀਗੇ। ਮਾਰਕੀਟ ਆਪਣੇ ਕਮੇਟੀ ਦੇ ਸਾਰਿਆਂ ਨਾਲ ਸਹਿਯੋਗ ਦੇ ਨਾਲ ਕੰਮ ਹੋਇਆ ਸਾਡਾ ਇਹ।
ਕਿੰਨੀ ਕੀ ਖੁਸ਼ੀ ਹੈ ਜੀ?
ਖੁਸ਼ੀ ਤਾਂ ਬਹੁਤ ਹੈ ਜੀ, ਹੁਣ ਜ਼ਾਹਿਰ ਨਹੀਂ ਨਾ ਕਰ ਸਕਦੇ ਖੁਸ਼ੀ। ਨਰਕ ਦੀ ਜ਼ਿੰਦਗੀ ਚੋਂ ਕੱਢਤਾ ਜਿਹੜਾ ਉਹਨਾਂ ਨੇ। ਧੰਨਵਾਦ।
ਕੋਸ਼ਿਸ਼ ਕੀਤੀ ਹੈ ਇੱਥੇ ਦੇ ਮੁਹੱਲਾ ਗੋਬਿੰਦਪੁਰਾ ਮਾਰਕੀਟ ਦੇ ਮੁਹੱਲਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ, ਔਰ ਜਿਵੇਂ ਕਿ ਵਾਰ-ਵਾਰ ਇਹਨਾਂ ਨੇ ਆਪਣੇ ਜਾ ਕੇ ਪੁਲਿਸ ਪ੍ਰਸ਼ਾਸਨ ਨੂੰ, ਮੰਤਰੀ ਸਾਹਿਬ ਨੂੰ ਇਹਨਾਂ ਨੇ ਆਪਣੇ ਮੰਗ ਪੱਤਰ ਦਿੱਤੇ, ਅੱਜ ਇਹਨਾਂ ਦੀ ਸੁਣਵਾਈ ਹੋਈ ਹੈ।